ਚੌਂਕੜੇ ਤੋਂ ਯਾਦ ਆਇਆ, ਇੱਕ ਨਾ ਬਗਦਾਦ ਵਿੱਚ ਫਕੀਰ ਹੋਇਆ ਮੁਸਲਮਾਨ। ਵੈਸੇ ਸਾਡੇ ਸਿੱਖ ਪੀਰਾਂ ਨੂੰ ਮੰਨਦੇ, ਮੁਸਲਮਾਨ ਬਾਬੇ ਕੋ ਜਾਂਦੇ ਸੀ, ਆਖੋ ਸਤਨਾਮ। ਉਹਨੇ ਬਾਬੇ ਨਾਨਕ ਦਾ kirtan ਸੁਣਿਆ ਜੀ, ਮਨ ਕਰਕੇ ਤਨ ਕਰਕੇ। ਖਿਆਲ ਰੱਖਣਾ, ਮੈਂ ਤਿੰਨ ਸੱਜਣਾ ਦਾ ਜ਼ਿਕਰ ਤੁਹਾਡੇ ਨਾਲ ਜ਼ਰੂਰ ਕਰਨਾ ਅੱਗੇ ਜਾ ਕੇ ਵੀ ਕਿਹੜੇ ਕਿਹੜੇ ਆ। ਤੇ ਮੇਰੇ ਸੱਚੇ ਪਾਤਸ਼ਾਹ ਕਿਰਪਾ ਕਰਦੇ, ਜਦੋਂ ਉਹਨੇ kirtan ਸੁਣਿਆ ਨਾ, ਜਿੱਦਾਂ ਭਾਈ ਸਾਹਿਬ ਹੋਣਾ ਕੀਤਾ, ਅਸੀਂ ਸੁਣਦੇ ਹੀ ਨਹੀਂ ਅੱਜ। ਜੇ ਮੋਬਾਈਲ ਤੇ ਵੀ ਚੰਗੀ ਚੀਜ਼ ਆਉਂਦੀ, ਉਹਨੂੰ ਉਂਗਲ ਮਾਰ ਕੇ ਗਾਂਹ ਕੱਢ ਦਿੰਦੇ, ਗੰਦੀ ਚੀਜ਼ ਵੇਂਦੇ ਲੋਕ, ਆਖੋ ਸਤਨਾਮ। ਸੱਚਾਈ ਹੈ ਨਾ, ਉਹ ਅਸਰ ਪੈ ਰਿਹਾ ਫਿਰ ਬਾਡੀ ਤੇ, ਘਰਾਂ ਦੇ ਘਰ ਤਬਾਹ ਹੋ ਰਹੇ ਆ। ਕਬੀਰ ਮਨ ਪੰਖੀ ਭਇਓ, ਓਡੇ ਉੱਡ ਦਹਿ ਦਿਸ ਜਾਏ, ਜੋ ਜੈਸੀ ਸੰਗਤ ਮਿਲੈ ਸੋ ਤੈਸੋ। ਜਿਸ ਤਰ੍ਹਾਂ ਦੀ ਗੁਰਮੁਖੋ ਸੰਗਤ ਕਰ ਲਓਗੇ, ਬੱਚਿਆਂ ਨੂੰ ਪਰਿਵਾਰ ਨੂੰ ਉਦਾਂ ਦਾ ਹੋ ਜਾਏਗਾ। ਤੇ ਪਹਿਲਿਆਂ ਦੀ ਸੰਗਤ ਵਧੀਆ ਹੁੰਦੀ ਸੀ, ਪੈਰੀਂ ਹੱਥ ਲਾਉਣਾ, ਪੈਰ ਧੋਣੇ, ਤਾਵੀਏ ਦੇ ਵਿੱਚ ਹੱਥ, ਕਿੰਨਾ ਪਿਆਰ ਸੀ, ਸਾਰਾ ਹੀ ਗਵਾਚ ਗਿਆ ਅੱਜ। ਮੜੀਆਂ ਦੇ ਮੁਰਦੇ ਬਣ ਕੇ ਰਹਿ ਗਏ, ਆਖੋ ਸਤਨਾਮ। ਅਤ ਸੁੰਦਰ ਕੁਲੀਨ ਚਤਰ ਮੁਖ ਗਿਆਨੀ ਧਨਵੰਤ, ਪੰਜ ਗੁਣ ਹੈ ਸਾਡੇ ਚ ਅੱਜ ਕੱਲ੍ਹ। ਹਰ ਦਾ ਜ਼ੋਰ ਲੱਗਾ ਪਿਆ। ਮਾਰੇ ਕਹਿੰਦੇ ਮਿਰਤਕ ਕਹੀਐ ਨਾਨਕਾ ਜੇ ਪ੍ਰੀਤ ਨਹੀਂ। ਮਾਰੇ ਕਹਿੰਦੇ ਜੇ ਤੇਰੇ ਕੋਲ ਸਮਾਂ ਨਹੀਂ ਨਾ ਬਾਣੀ ਕੋ ਬਹਿਣ ਦਾ, kirtan, ਤੂੰ ਮੁਰਦਾ ਹੀ ਹੈ। ਇੱਕ ਮੌਤ ਤੇ ਭਾਈ ਸਾਹਿਬ ਦੀ, ਇੱਕ ਮਾਰੇ ਕਹਿੰਦੇ ਜਿਉਂਦੇ ਹੀ ਲਾਸ਼ਾਂ ਤੁਰੇ ਫਿਰਦੇ ਜੇ ਪਰਉਪਕਾਰ ਨਹੀਂ ਕੀਤਾ। ਜੇ ਕਦੇ ਆਪਣੇ ਹੱਥੋਂ ਆਪਣੇ ਬਟੂਏ ਚੋਂ ਆਪਣੀ ਕਮਾਈ ਚੋਂ ਕਿਸੇ ਗਰੀਬ ਦੀ ਮਦਦ ਨਹੀਂ ਕੀਤੀ ਤੇ ਤੇਰੇ ਦੁਨੀਆ ਤੇ ਆਏ ਦਾ ਕੋਈ ਫਾਇਦਾ ਨਹੀਂ। ਫਿਰ ਕੰਧਾਂ ਹੀ ਖੜੀਆਂ ਕਰਤੀਆਂ, ਕੁਝ ਇੱਥੇ ਕਰ ਲੀਆਂ, ਕੁਝ ਕੈਨੇਡਾ ਅਮਰੀਕਾ ਕਰ ਲੀਆਂ। ਕੀ ਕੀਤਾ ਜ਼ਿੰਦਗੀ 'ਚ? ਕਿਸੇ ਵਾਸਤੇ ਤਾਂ ਨਹੀਂ ਕੀਤਾ। ਆ ਮਿੱਟੀ ਦੇ ਬਦਲੇ ਕਰਦਾ ਕਰਦਾ ਮਿੱਟੀ ਹੋ ਗਿਆ। ਤਾਂ ਬਾਬਾ ਜੀ ਕਹਿੰਦੇ ਘਾਲ ਖਾਏ ਕਿਛ ਹੱਥੋਂ ਦੇ ਨਾਨਕ ਰਾਹ ਪਛਾਣੇ ਸੀ। ਤਿੰਨ ਪੈਗਾਮ ਦਿੱਤੇ ਸੀ, ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕੋ। ਹੁਣ ਆਪਦਾ ਕੰਮ ਕਰਨਾ ਵਾ, ਭਾਵੇਂ ਅਠਾਰਾਂ ਘੰਟੇ ਕਰੋ ਨਹੀਂ, ਪਰ ਉਹਦੇ ਵਿੱਚੋਂ ਦੋ ਘੰਟੇ ਆ ਪਰਮੇਸ਼ਰ ਦਾ ਜਾਪ ਵੀ ਕਰੋ। ਅਸੀਂ ਨਹੀਂ ਕਰਦੇ। ਤੀਸਰਾ, ਆਪਣੀ ਕਮਾਈ ਦਾ ਦਸਵਾਂ ਹਿੱਸਾ, ਜੇ ਲੱਖ ਰੁਪਈਆ ਤੇ ਦਸ ਹਜ਼ਾਰ ਕੱਢਣਾ ਹਰ ਮਹੀਨੇ। ਕੌਣ ਕੱਢਦਾ? ਆਖੋ ਸਤ। ਤਾਈਓ ਪਰੇਸ਼ਾਨ ਹੈ। ਆਪਣੇ ਮੁਰਸ਼ਿਦ ਦੀ ਗੱਲ ਨਹੀਂ ਕੋਈ ਵੀ ਮੰਨਦਾ। ਫਿਰ ਹਸਪਤਾਲਾਂ ਕਚਹਿਰੀਆਂ 'ਚ ਆਪਾਂ ਰੁਲਦੇ ਫਿਰਦੇ, ਦਵਾਈਆਂ 'ਚ ਮੱਥਾ ਟੇਕੀ ਜਾਂਦੇ, ਪਰ ਮੱਥੇ ਦਾ ਮਤਲਬ ਨਹੀਂ। ਚੌਂਕੜੇ ਦੇ ਵੀ ਅਰਥ ਮੈਂ ਸਾਂਝੇ ਕੀਤੇ ਨੇ ਵੀ ਚੌਂਕੜਾ ਮਾਰਨ ਦਾ ਭਾਵ ਕੀ? ਪਸਾਰਾ ਇਕੱਠਾ ਕਰ ਲੈਣਾ। ਤੇ ਮੱਥਾ ਟੇਕਣ ਦਾ ਭਾਵ ਕੀ ਹੈ? ਗੁਰੂ ਅੱਗੇ ਮਸਤਕ ਝੁਕਾ ਕੇ ਪਰਕਰਮਾ ਦਾ ਭਾਵ ਵਾਅਦਾ ਕਰ ਲੈਣਾ। ਜਦੋਂ ਮੱਥਾ ਟੇਕ ਕੇ ਉੱਪਰ ਦੀ ਆਪਾਂ ਘੁੰਮੀਦਾ ਨਾ, ਫੇਰ ਜਾ ਕੇ ਮੱਥਾ ਦੋ ਵਾਰੀ ਟੇਕਦੇ ਆ ਨਾ, ਪਹਿਲਾਂ ਟੇਕ ਕੇ ਉੱਪਰ ਦੀ ਆਏ, ਫੇਰ ਟੇਕਿਆ। ਇਹਦਾ ਭਾਵ ਵੀ ਅੱਜ ਤੋਂ ਬਾਅਦ ਜਿਵੇਂ ਇੱਕ ਭੈਣ ਦੀ ਸ਼ਾਦੀ ਹੁੰਦੀ ਤੇ ਆਪਣੇ ਪਤੀ ਦੇ ਪਿੱਛੇ ਪਿੱਛੇ ਪਰਕਰਮਾ ਕਰਦੀ, ਉਹਦਾ ਵਿਆਹ ਹੋ ਜਾਂਦਾ ਏ। ਹੱਬੇ ਸਾਕ ਕੁੜਾਵੇ ਡਿੱਠੇ ਤੋਂ ਪੱਲੇ ਤੈਂਡੈ। ਇਹਨੂੰ ਮਰਗ ਦੇ ਨਾਲ ਸੰਬੋਧਨ ਵੀ ਇੱਕ ਵੀਰ ਨੇ ਪੜ੍ਹ ਦਿੱਤਾ ਸੀ ਸ਼ਬਦ। ਉਹ ਕਹਿੰਦੇ ਤੂੰ ਮਰਗ ਤੇ ਖੁਸ਼ੀ ਦਾ ਸ਼ਬਦ ਪੜ੍ਹ ਦਿੱਤਾ। ਉਹ ਕਹਿੰਦੇ ਨਾ ਮਰਗ ਤੇ ਨਾ ਖੁਸ਼ੀ, ਮੈਂ ਸ਼ਬਦ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਪੜ੍ਹਿਆ।
ਆਪਾਂ ਆਪਦੇ ਤੌਰ ਤੇ ਵੇਹਣੇ ਆ ਨਾ, ਪਰ ਮਹਾਰਾਜ ਕਹਿੰਦੇ ਨਹੀਂ, ਸੰਬਤ ਸਾਹਾ ਲਿਖਿਆ ਮਿਲ ਕਰ ਪਾਵੋ ਤੇਲ, ਦੇਹੋ ਸੱਜਣ ਅਸੀਸੜੀਆਂ ਜਿਉ ਹੋਵੇ ਸਾਹਿਬ ਸਿਉ ਮੇਲ। ਇਹ ਸ਼ਬਦ ਕਹਿੰਦੇ ਗੁਰੂ ਨਾਨਕ ਸਾਹਿਬ ਦੇ ਮੁਖੜੇ ਚੋਂ ਜਦੋਂ ਨਿਕਲੇ ਤੇ ਉੱਥੇ ਕਿਸੇ ਬੱਚੀ ਦਾ ਵਿਆਹ ਸੀ, ਉਹਨੂੰ ਤੇਲ ਚੜ੍ਹ ਰਿਹਾ ਸੀ, ਭੈਣਾਂ ਨੂੰ ਪਤਾ ਏ। ਤੇ ਉਹ ਕਾਫੀ ਪੱਚੀ ਤੀਹ ਭੈਣਾਂ ਉਹਦੇ ਲਾਗੇ ਸ਼ਬਦ ਗਾ ਰਹੀਆਂ ਸੀ ਕੋਈ, ਤੇ ਮਹਾਰਾਜ ਵੀ ਚਲੇ ਗਏ ਸੁਭਾਵਿਕ। ਤੇ ਜਦੋਂ ਉਹ ਬੱਚੀ ਦੇ ਤੇਲ ਚੜ੍ਹਿਆ ਸਿਰ ਦੇ ਵਿੱਚ ਤੇ ਬੀਬੀਆਂ ਨੇ ਗੀਤ ਗਾਏ। ਹਾਂਜੀ, ਮਾਫੀ ਦਿਓ, ਤੁਸੀਂ ਮੇਰੇ ਆਪਣੇ ਆ, ਮੇਰਾ ਸੁਭਾਅ ਆ ਵੀ ਕਦੇ ਪਾਠ ਕਰੋ kirtan. ਹੁਣ ਮੈਂ ਨਾਮ ਜਪਾਇਆ ਤੇ ਆਵਾਜ਼ ਹੀ ਨਹੀਂ ਨਿਕਲੀ ਕਿਸੇ ਦੀ, ਆਖੋ ਵਾਹਿਗੁਰੂ। ਨਹੀਂ ਨਾ ਬੋਲੇ ਉੱਚੀ ਤੁਸੀਂ, ਆ ਬਾਬਾ ਜੀ ਬੋਲਦੇ। ਤੇ ਜੇ ਇਹੋ ਹੀ ਆਪਾਂ ਕਿਸੇ ਥਾਂ ਤੇ ਗੀਤ ਬੋਲੀਆਂ ਪਾਉਣੀਆਂ, ਫਿਰ ਆਪਣਾ ਗਲਾ ਖੁੱਲ ਜਾਂਦਾ, ਬਾਣੀ ਵੇਰਾ ਨਹੀਂ ਚੱਲਦਾ। ਵੇਖੋ ਮੈਂ ਦੋ ਚਾਰ ਮਿੰਟ ਲਵਾਏ, ਜੇ ਤੁਸੀਂ ਬੋਲਦੇ ਮੈਂ ਹੋਰ ਲਾਉਂਦਾ, ਪਰ ਮੈਨੂੰ ਹੁੰਗਾਰਾ ਨਹੀਂ ਮਿਲਿਆ। ਮੈਂ ਸੋਚਿਆ ਨਹੀਂ ਮਣਾ, ਹੁਣ ਅੱਗੇ ਚੱਲ ਗਈ, ਆਖੋ ਸਤਨਾਮ। ਕਿਉਂਕਿ ਸਚਾਈ ਜੇ ਕੋਈ ਵਿਰਲੇ ਬੋਲਦੇ ਆ, ਤੇ ਜਿੱਥੇ ਕਿਤੇ ਅਸੀਂ ਗੰਦਗੀ ਪਾਉਣੀ ਜਾਂ ਉੱਚੀ, ਉੱਥੇ ਇੱਕ ਬੀਬੀ ਦੀ ਆਵਾਜ਼ ਬਹੁਤ ਹੈ। ਬਾਬਾ ਨਾਨਕ ਜੀ ਗਏ, ਉੱਥੇ ਪੱਚੀ ਤੀਹ ਭੈਣਾਂ ਨਾ ਗਾ ਰਹੀਆਂ ਕੁਝ ਬੜੀ ਉੱਚੀ ਸੁਰ ਦੇ ਵਿੱਚ ਹੇਕ ਲਾ ਲਾ ਕੇ, ਜਿੱਦਾਂ ਆਪਾਂ ਗਾਉਣੇ ਸਿੱਠਣੀਆਂ ਵਗੈਰਾ। ਤੇ ਮੇਰੇ ਗੁਰੂ ਨਾਨਕ ਸਾਹਿਬ ਕਹਿੰਦੇ, ਭਾਈ ਮਰਦਾਨਾ ਅੱਗੇ ਕੀ ਆ? ਕਹਿੰਦੇ ਬਾਬਾ ਜੀ ਕੋਈ ਵਿਆਹ ਦਾ ਘਰ ਲੱਗਦਾ ਏ ਤੇ ਕੁਝ ਭੈਣਾਂ ਗਾ ਰਹੀਆਂ, ਚਲੋ ਖੈਰ ਸਤਿਗੁਰੂ ਅੱਗੇ ਹੋ ਗਏ। ਹੁਣ ਗਾਉਂਦਿਆਂ ਗਾਉਂਦਿਆਂ ਇੱਕੇ ਵਾਰੀ ਉਹ ਸਾਰੀਆਂ ਭੈਣਾਂ ਰੋਣ ਲੱਗ ਪਈਆਂ, ਆਖੋ ਸਤਨਾਮ, ਰੋਣ ਲੱਗ ਪਈਆਂ। ਤੇ ਮੇਰੇ ਹਜ਼ੂਰ ਬਾਬਾ ਨਾਨਕ ਜੀ ਨੇ ਪੁੱਛਿਆ, ਕਹਿੰਦੇ ਸਖੀਓ, ਪੰਜ ਮਿੰਟ ਪਹਿਲਾਂ ਤੁਸੀਂ ਹੱਸ ਹੱਸ ਕੇ ਇੱਕ ਦੂਜੀ ਨੂੰ ਮੋਢੇ ਮਾਰ ਕੇ ਗਾ ਰਹੀਆਂ ਸਾਂ, ਆ ਪੰਜਾਂ ਕੁ ਮਿੰਟਾਂ 'ਚ ਕੀ ਹੋ ਗਿਆ, ਤੁਸੀਂ ਸਾਰੀਆਂ ਹੀ ਰੋਣ ਲੱਗ ਪਈਆਂ? ਇੱਕ ਭੈਣ ਬੋਲੀ, ਕਹਿੰਦੀ ਫਕੀਰਾ ਪੰਜ ਮਿੰਟ 'ਚ ਰੋਣੇ ਤੇ ਹਾਸੇ ਦੀ ਖੇਡ ਤੈਨੂੰ ਦੱਸਾਂ। ਕਹਿੰਦੇ ਦੱਸੋ। ਕਹਿੰਦੇ ਉਹ ਜਿਹੜੀ ਸਾਹਮਣੇ ਵੱਡੇ ਦੁਪੱਟੇ ਵਾਲੀ ਹੈ ਨਾ ਬੀਬੀ ਫੁਲਕਾਰੀ ਵਾਲੀ, ਇਹ ਇਹ ਬੇਟੀ ਦੀ ਮਾਂ ਏ। ਆ ਜਿਹੜੀ ਲੜਕੀ ਨੂੰ ਤੇਲ ਚੜਿਆ, ਚੇਤੇ ਰੱਖਿਓ, ਸੰਬਤ ਸਾਹਾ ਲਿਖਿਆ ਮਿਲ ਕਰ ਪਾਵੋ ਤੇਲ, ਸ਼ਬਦ ਬਾਣੀ ਦਾ ਏ, ਦੇਹੋ ਸੱਜਣ ਅਸੀਸੜੀਆਂ ਜਿਉ। ਉਹ ਕਹਿਣ ਲੱਗੀ, ਕਹਿੰਦੀ ਇਹ ਬੱਚੀ ਹੈ, ਇਹਦੀ ਸ਼ਾਦੀ ਹੈ, ਤੇ ਅਸੀਂ ਸਾਰੀਆਂ ਭੈਣਾਂ ਇੱਥੇ ਆਈਆਂ ਸ਼ਗਨ ਤੇ, ਤੇ ਅਸੀਂ ਇਹ ਗੀਤ ਗਾਇਆ ਤੇ ਇਹਨੂੰ ਦਿਲਾਸਾ ਦਿੱਤਾ, ਸੀਸਾਂ ਦਿੱਤੀਆਂ ਵੀ ਤੂੰ ਆਪਦੇ ਘਰ ਜਾ, ਉੱਥੇ ਜਾ ਕੇ ਰੱਜ ਕੇ ਸੁੱਖ ਮਾਣ, ਰੱਬ ਤੈਨੂੰ ਬਰਕਤਾਂ ਨਿਆਮਤਾਂ ਰਹਿਮਤਾਂ ਝੋਲੀ ਭਰੇ, ਆਖੋ ਸਤਨਾਮ।
ਪਰ ਪੰਜ ਮਿੰਟ ਪਹਿਲਾਂ ਹੱਸ ਕੇ ਗਾਉਂਦੀਆਂ ਇੱਕੇ ਵਾਰੀ ਰੋਣ ਕਿਉਂ ਲੱਗ ਪਈਆਂ? ਉਹ ਕਹਿੰਦੀਆਂ ਰੋਣ ਦਾ ਕਾਰਨ ਸੀ ਵੀ ਆ ਬੱਚੀ ਦੀ ਮਾਂ ਪਹਿਲਾਂ ਰੋਈ, ਮਾਵਾਂ ਦਾ ਦਿਲ ਕੋਮਲ ਹੁੰਦਾ। ਤਿੰਨ ਮਾਵਾਂ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵੀ ਮਾਂ ਵਾ ਤੇ ਧਰਤੀ ਵੀ ਮਾਂ ਵਾ ਤੇ ਤੀਜੀ ਮਾਂ ਜਿਹਨੇ ਆਪਾਂ ਨੂੰ ਜੰਮਿਆ। ਆਖੋ ਸਤਨਾਮ। ਅੱਜ ਤਿੰਨੇ ਖਤਰੇ 'ਚ ਆ। ਧਰਤੀ ਵੀ ਜ਼ਹਿਰ ਬਣਾਤੀ, ਇੰਨਾ ਜ਼ਹਿਰ ਪਾਤਾ, ਉਮਰ ਰਹਿ ਗਈ ਤੀਹ ਚਾਲੀ ਸਾਲ। ਆਖੋ ਸਤਨਾਮ। ਆਪਾਂ ਸਾਰਿਆਂ 'ਚ ਕੁਝ ਨਹੀਂ ਪੱਲੇ ਹੁਣ ਬੰਦੇ ਦੇ। ਜਿੰਨੀਆਂ ਮੌਤਾਂ ਤੇ ਆ ਮੈਂ ਗਿਆ ਭੋਗਾਂ ਤੇ ਘੱਟੋ ਘੱਟ ਪੱਚੀ ਤੀਹ ਆ ਸਿਰਫ ਪੰਜਾਂ ਛੇਆਂ ਮਹੀਨਿਆਂ 'ਚ। ਸਾਰਿਆਂ ਦੀ ਮੌਤ ਕਿੱਦਾਂ ਹੋਈ? ਹਾਰਟ ਅਟੈਕ ਹੋ ਗਿਆ, ਬ੍ਰੇਨ ਅਟੈਕ ਹੋ ਗਿਆ। ਕਾਰਨ ਕੀ? ਅਸੀਂ ਧਰਤੀ ਨੂੰ ਜ਼ਹਿਰ ਪਾਤਾ। ਬਾਬਾ ਕਹਿ ਕੇ ਗਿਆ ਸੀ, ਪਵਨ ਗੁਰੂ ਪਾਣੀ ਪਿਤਾ ਮਾਤਾ, ਤਿੰਨੇ ਰਗੜ ਤੇ। ਪਾਣੀ ਵੀ ਜ਼ਹਿਰ ਕਰਤਾ, ਜਿਹੜਾ ਵੀਹ ਫੁੱਟ ਖੂਹ ਚੱਲਦਾ ਸੀ ਅੱਜ ਚਾਰ ਸੌ ਫੁੱਟ ਤੇ ਪਹੁੰਚ ਗਿਆ, ਕਿਸੇ ਦਾ ਧਿਆਨ ਨਹੀਂ ਇੱਧਰ। ਦੂਸਰਾ ਮਹਾਰਾਜ ਕਹਿੰਦੇ ਮਾਂ ਧਰਤੀ, ਇਹਨੂੰ ਲੋਕੀ ਮੱਥਾ ਟੇਕਦੇ ਸੀ, ਅਸੀਂ ਇੰਨੀ ਕੁ ਰੇਹ ਸਪਰੇਅ ਕਰਤੀ ਵੀ ਚਾਲੀ ਨਹੀਂ ਅੱਸੀ ਬੋਰੀਆਂ ਕੱਢਣੀਆਂ। ਆਖੋ ਸਤਨਾਮ। ਆ ਮੇਰਾ ਵੀਰ ਹੱਸਦਾ ਹੁੰਦਾ ਸੀ, ਕਿਤੇ ਜਾਈਏ ਨਾ ਉਹ ਰਸਤੇ 'ਚ ਕੋਈ, ਚਲੋ ਮੈਂ ਵੀ ਜ਼ਿਮੀਂਦਾਰ ਐ, ਤੇ ਕੋਈ ਸਪਰੇਅ ਕਰਦਾ ਹੋਵੇ ਜਾਂ ਖਾਦ ਪਾਉਂਦਾ ਹੋਵੇ ਤੇ ਸੁਭਾਵਿਕ ਗੁੱਸਾ ਜਿਹਾ ਚੜ੍ਹ ਜਾਂਦਾ। ਕਹਿੰਦੇ ਵੀ ਤੁਸੀਂ ਕਾਹਤੋਂ ਗੁੱਸੇ ਨਾਲ ਵੇਹਣੇ ਆ? ਮੈਂ ਕਿਹਾ ਵੀ ਇਹ ਬੰਦਿਆਂ ਨੂੰ ਸਮਝ ਨਹੀਂ, ਮੌਤ ਮੌਤ ਖਿਲਾਰਨ ਦਾ ਮੌਤ। ਆਖੋ ਸਤਨਾਮ। ਤੇ ਵੱਸ ਨਹੀਂ ਕਿਸੇ ਦੇ, ਪੰਗੇ ਲੈ ਕਰਜ਼ੇ ਚੜ੍ਹਿਆ, ਤੇ ਜੇ ਫਸਲ ਨਿਕਲੂ ਤੇ ਲੈਣਾ ਕਰਜ਼ਾ, ਤੇ ਫਸਲ ਤਾਂ ਨਿਕਲਣੀ ਹੈ ਜੇ ਬਾਲਟੇ ਭਰ ਭਰ ਕੇ ਜ਼ਹਿਰ ਪਾਵਾਂਗੇ। ਤੇ ਉਹ ਜ਼ਹਿਰ ਹੁਣ ਸਾਡੇ ਅੰਦਰ ਆ ਗਈ ਆ। ਸਾਡੇ ਬਜ਼ੁਰਗ ਅੱਸੀ ਨੱਬੇ ਸਾਲ ਦੇ, ਐਨਕ ਨਹੀਂ ਲੱਗੀ, ਸਿਰ ਪੀੜ ਦੀ ਗੋਲੀ ਨਹੀਂ ਖਾਧੀ ਵੱਡੇ ਦਾਦਾ ਦਾਦੀ, ਤੇ ਅੱਜ ਜੰਮਦੇ ਬੱਚੇ ਨੂੰ ਸ਼ੂਗਰ ਹੈ, ਬਲੱਡ ਕੈਂਸਰ ਹੈ। ਦੱਸੋ ਤੁਹਾਡੇ 'ਚ ਕੋਈ ਹੱਥ ਖੜਾ ਕਰਕੇ ਕਹਿ ਦੇ ਵੀ ਬਾਬਾ ਜੀ ਮੈਂ ਨਹੀਂ ਦਵਾਈ ਖਾਂਦਾ। ਅਸੀਂ ਗੁਰਬਾਣੀ ਨੂੰ ਸਮਝਿਆ ਕਿੱਥੇ? ਮੱਥੇ ਟੇਕ ਤੇ ਸੌ ਅਖੰਡ ਪਾਠ ਦੀ ਲੜੀ, ਇੱਕ ਸੌ ਤੀਹ ਦੀ ਸਰੋਪਿਆਂ ਤੋਂ ਲੜੀ ਗਏ। ਆਖੋ ਸਤਨਾਮ। ਕਦੇ ਅਸੀਂ ਸਮਝਿਆ ਨਹੀਂ ਸਾਡੇ ਬਾਪੂ 'ਚ ਲਿਖਿਆ ਕੀ ਹੈ ਜਾਂ ਕਾਹਦੇ ਵਾਸਤੇ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਕੀਤੇ ਗਏ ਆ। ਬਸ ਕੋਈ ਲੜੀ ਜਾਂਦਾ ਸੈਕਟਰੀ ਤੋਂ, ਕੋਈ ਪ੍ਰਧਾਨਗੀ ਤੋਂ, ਕੋਈ ਸਰੋਪੇ ਤੋਂ, ਕੋਈ ਲੰਗਰ ਨਹੀਂ ਮਿਲਿਆ ਤੇ ਕੀ ਕਰਕੇ ਬਹਿ ਗਏ। ਇੱਕ ਪਿੰਡ 'ਚ ਵੀਹ ਵੀਹ ਗੁਰਦੁਆਰੇ। ਆਖੋ ਸਤਨਾਮ। ਗੁਰੂ ਕੋਲ ਇੱਕ ਵੀ ਨਹੀਂ ਬੰਦਾ। ਮੇਰੇ ਪਾਤਸ਼ਾਹ ਮਹਾਰਾਜ ਦਇਆ ਕਰਕੇ ਉਹ ਦੁੱਖ ਆਉਂਦਾ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ, ਇਹ ਤਿੰਨਾਂ ਦੇ ਕਿੱਡੇ ਸ਼ਬਦ ਸੀ, ਤਿੰਨੇ ਖਤਰੇ 'ਚ। ਹੁਣ ਜਿੱਧਰੋਂ ਹਵਾ ਆਉਂਦੀ ਜ਼ਹਿਰ ਭਰੀ ਆਉਂਦੀ, ਤਾਈਓ ਵੇਖੋ ਦੁੱਖ ਲੱਗਦਾ, ਆਪਾਂ ਵੀ ਕਿਹੜਾ ਰਹਿਣਾ ਚੱਲ ਜਾਣਾ। ਵੀ ਆਉਣ ਵਾਲੇ ਤੀਹ ਚਾਲੀ ਸਾਲਾਂ ਤੱਕ ਵੇਖਿਓ ਕੀ ਬਣ ਜਾਣਾ। ਆਖੋ ਸਤਨਾਮ। ਆ ਵੇਖੋ ਨਾ ਜਿੱਦਾਂ ਮੌਤਾਂ ਹੁੰਦੀਆਂ, ਆਪਾਂ ਮਰਗ ਤੇ ਖੜੇ ਆਂ ਵੀ ਕੋਈ ਤੀਹ ਚਾਲੀ ਤੋਂ ਟੱਪਣ ਨਹੀਂ ਦਿਆ, ਉਸ 'ਤੇ ਚੰਗੇ ਭਲੇ ਬੰਦੇ ਡਿੱਗਦੇ ਜਾਂਦੇ, ਜ਼ਹਿਰ ਖਾਂਦੇ।
ਪਾਇਆ ਵੀ ਆਪਾਂ ਹੀ ਆ, ਪਰ ਗੁਰਬਾਣੀ ਨੂੰ ਵਧੀਆ ਵਾ, ਭਾਵੇਂ ਰੁਮਾਲੇ ਸੌ ਲੈ ਆਓ, ਚੜਾਓ ਤੇ ਘਰ ਨੂੰ ਜਾਓ, ਪੜ੍ਹੀਏ ਇਹਨੂੰ ਥੋੜ੍ਹਾ ਜਿਹਾ। ਚਲੋ ਸਾਡੀ ਡਿਊਟੀ ਅਸੀਂ ਮਹਾਰਾਜ ਨੇ ਲਾਈ, ਤੁਹਾਡੇ ਤੋਂ ਵੀ ਮਾੜੇ ਕਰਮ ਹੋਣਗੇ ਸਾਡੇ, ਆਖੋ ਸਤਨਾਮ। ਪਰ ਮਹਾਰਾਜ ਨੇ ਦਰਗਾਹੋਂ ਡਿਊਟੀ ਲਾਈ, ਬੋਲਣਾ ਪੈਂਦਾ ਵਾ। ਤੁਹਾਨੂੰ ਮੇਰੇ ਸਤਿਗੁਰੂ ਕਿਰਪਾ ਕਰਨਾ, ਦਇਆ ਦ੍ਰਿਸ਼ਟੀ ਕਰਨਾ। ਤਿੰਨ ਸੱਜਣਾਂ ਦੀ ਗੱਲ ਯਾਦ ਰੱਖਣੀ। ਮੈਂ ਸੰਕੂ ਇਹ ਕਥਾ ਜ਼ਰੂਰ ਭਾਵਨਾ ਨਾਲ ਸੁਣ ਰਹੇ ਹੋ ਤੁਸੀਂ, ਤੇ ਫਿਰ ਆਪਾਂ ਅਰਦਾਸ ਵੱਲ ਵਧਣਾ ਹੈ। ਮਹਾਰਾਜ ਸੱਚੇ ਪਾਤਸ਼ਾਹ ਦੀ ਗੁਰਬਾਣੀ ਬੜਾ ਪਿਆਰ ਵੰਡਦੀ ਹੈ, ਬੜਾ ਪ੍ਰੇਮ ਦਿੰਦੀ ਹੈ, ਪਰ ਅਸੀਂ ਇੱਧਰ ਧਿਆਨ ਜਿਹੜਾ ਉਹ ਹਟਾਈ ਜਾਂਦੇ ਦਿਨੋਂ ਦਿਨ। ਆਖੋ ਸਤਨਾਮ। ਕਰੋ ਥੋੜ੍ਹੀ ਜਿਹੀ ਕਿਰਪਾ। ਵਾਹਿਗੁਰੂ ਗੱਜ ਕੇ ਵਾਹਿਗੁਰੂ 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 ਵਾਹਿਗੁਰੂ। ਅਸੀਂ ਮੱਥਾ ਟੇਕਿਆ, ਪਰਿਕਰਮਾ ਕੀਤੀ, ਵਾਅਦਾ ਕੀਤਾ, ਮਹਾਰਾਜ ਅੱਜ ਤੋਂ ਬਾਅਦ ਤੇਰੇ ਆਖੇ ਲੱਗਾਂਗੇ। ਗੁਰੂ ਨਾਨਕ ਸਾਹਿਬ ਨੇ ਆਖਿਆ, ਕਹਿੰਦੇ ਭੈਣੇ ਰੋਈਆਂ ਕਾਹਤੋਂ? ਉਹ ਕਹਿੰਦੀਆਂ ਬਾਬਾ ਪਹਿਲਾਂ ਅਸੀਂ ਗਾ ਰਹੀਆਂ ਸੀ, ਪਰ ਆਹ ਲੜਕੀ ਦੀ ਮਾਂ ਰੋਈ, ਸਾਡਾ ਵੀ ਰੋਣਾ ਨਿਕਲ ਗਿਆ। ਕਹਿਣ ਲੱਗੇ ਵੀ ਤੂੰ ਭੈਣੇ ਕਿਉਂ ਰੋਈ? ਕਹਿਣ ਲੱਗੀ ਫਕੀਰਾ ਰੋਣਾ ਮੈਨੂੰ ਆਪਣੇ ਆਪ ਨਿਕਲ ਗਿਆ ਵੀ ਆ ਜਿਹੜੀ ਮੇਰੀ ਧੀ ਆ ਨਾ, ਇਹਨੇ ਹੁਣ ਆਪਦੇ ਘਰ ਚਲੀ ਜਾਣਾ। ਆਖੋ ਸਤਨਾਮ ਸ੍ਰੀ। ਇਹਨੇ ਹੁਣ ਆਪਦੇ ਘਰ, ਜਿਹੜੇ ਘਰ ਭਾਈ ਸਾਹਿਬ ਗਏ ਆ, ਆਪਾਂ ਮੱਥਾ ਟੇਕ ਕੇ ਅੱਜ ਆਏ ਆ, ਅਸਲ 'ਚ ਉਹ ਘਰ ਦੀ ਸਮਝ ਨਹੀਂ ਆ ਸਕੀ ਵੀ ਉਹ ਘਰ ਕਿਹੜਾ ਵਾ ਜਿੱਥੇ ਇੱਕ ਦਿਨ ਜਾਣਾ ਏ। ਹੁਣ ਜਿਹੜੇ ਘਰ 'ਚ ਬੰਦੇ ਨੇ ਤੀਹ ਚਾਲੀ ਸਾਲ ਰਹਿਣਾ, ਉਹਦੇ ਤੇ ਜ਼ੋਰ ਲਾਈ ਜਾਂਦਾ। ਆਖੋ ਸਤਨਾਮ। ਆ ਜਿੰਨੇ ਨਸ਼ੇ ਵੇਚਦੇ ਆ, ਦੋ ਨੰਬਰ ਦੇ ਧੰਦੇ ਕਰਦੇ ਬੰਦੇ, ਸਾਰਿਆਂ ਦਾ ਜ਼ੋਰ ਕਾਹਤੇ ਲੱਗਾ? ਪ੍ਰਾਪਰਟੀ ਬਣਾਉਣ ਤੇ। ਆਖੋ ਸਤਨਾਮ। ਪਰ ਗੁਰਬਾਣੀ ਕਿੰਨਾ ਪਿਆਰ ਵੰਡਦੀ ਵੀ ਭਲਿਓ ਮਾਨਸੋ, ਤੁਸੀਂ ਜ਼ਮੀਨਾਂ ਬਣਾ ਰਹੇ ਲੋਕਾਂ ਨੂੰ ਮਾਰ ਕੇ, ਕੋਠੀਆਂ ਪਾ ਰਹੇ, ਘਰ ਬਣਾ ਰਹੇ, ਸੋਨਾ ਬਣਾ ਰਹੇ, ਕਦੇ ਗੁਰਦੁਆਰੇ ਵੀ ਆ ਜਾਇਆ ਕਰੋ। ਆਖੋ ਸਤਨਾਮ। ਗੁਰਦੁਆਰੇ ਆਪਾਂ ਪਤਾ ਕਦੋਂ ਆਉਣੇ? ਮਾਈਂਡ ਨਾ ਕਰਨਾ। ਜਾਂ ਤੇ ਬੱਚੇ ਦਾ ਵਿਆਹ ਵਾ, ਮਹਾਰਾਜ ਦੀ ਲੋੜ ਪੈਂਦੀ ਆ, ਲਾਵਾਂ ਹੋਣੀਆਂ ਨਾ, ਤੇ ਜਾਂ ਮਰਗ ਤੇ ਭੋਗ ਆ, ਹੁਣ ਪਤਾ ਗੁਜ਼ਾਰਾ ਨਹੀਂ, ਤਾਂ ਬਾਬੇ ਨੇ ਸਾਨੂੰ ਆਖਿਆ ਰੋਜ਼ ਆਓ, ਆਵੋ ਸਿੱਖ ਸਤਿਗੁਰ ਕੇ ਗਾਵੋ ਸੱਚੀ। ਬਾਬੇ ਨੇ ਆਖਿਆ ਸੀ ਅਣਦਿਨ ਸਾਹਿਬ ਸੇਵੀਐ ਅੰਤ ਛਡਾਏ, ਪਰ ਅਸੀਂ ਛੱਡਤਾ। ਸਾਡੇ ਬਜ਼ੁਰਗ ਦੋ ਟਾਈਮ ਆਉਂਦੇ ਸੀ, ਬਜ਼ੁਰਗ ਪੁਰਾਣੇ, ਉਦੋਂ ਗੁਰਦੁਆਰੇ ਕੱਚੇ ਸੀ ਤੇ ਸਿੱਖ। ਅੱਜ ਗੁਰਦੁਆਰਾ ਤੇ ਘਰ ਘਰ ਬਣਿਆ ਤੇ ਬਾਬਾ ਇਕੱਲਾ ਹੀ ਪਾਠ ਕਰੀ ਜਾਂਦਾ, ਕਿਹਨੂੰ ਸੁਣਾਊ? ਹਾਂਜੀ, ਉਤਲੇ ਸਪੀਕਰ ਬੰਦ ਕਰਾਤੇ ਜੀ, ਬੱਚੇ ਪੜ੍ਹਦੇ ਆ, ਤੇ ਉਹ ਵਿਚਾਰਾ ਇਕੱਲਾ ਹੀ ਪਾਠ ਕਰ ਜਾਂਦਾ। ਇਹ ਖਜ਼ਾਨਾ ਵੰਡਣਾ ਸੀ, ਇਹ ਵੰਡਣਾ ਸੀ ਖਜ਼ਾਨਾ ਗੁਰਮੁਖੋ, ਤਾਂਹੀਓ ਅੱਜ ਦੁਨੀਆ ਦੀ ਹਾਲਤ ਇਸ ਤਰ੍ਹਾਂ ਬਣਦੀ ਜਾਂਦੀ, ਗਿਆਨ ਨਹੀਂ ਹੈਗਾ। ਤੇ ਜੇ ਕੋਈ ਸਮਝਾਉਂਦਾ ਉਹਦੀ ਗੱਲ ਨੂੰ ਪੈ ਜਾਂਦੇ। ਆਖੋ ਸਤਨਾਮ। ਬਾਬਾ ਨਾਨਕ ਜੀ ਇਹ ਖਜ਼ਾਨਾ ਵੰਡ ਕੇ ਗਏ। ਕਹਿੰਦੇ ਭੈਣੇ ਅੱਛਾ ਤੇਰੀ ਧੀ ਨੇ ਘਰੇ ਚਲ ਜਾਣਾ ਏ? ਕਹਿੰਦੇ ਹਾਂ ਬਾਬਾ। ਇਹ ਕਹਿੰਦੀ ਹੁੰਦੀ ਸੀ ਕਮਰਾ ਮੇਰਾ, ਗਲੀਚੇ ਮੇਰੇ, ਚੁੱਲ੍ਹਾ ਮੇਰਾ, ਆ ਗਾਗਰ ਮੇਰੀ, ਆ ਚਾਦਰ ਮੇਰੀ, ਆ ਮੱਝ ਮੇਰੀ, ਮੇਰਾ ਹੌਕਾ ਤਾਂ ਨਿਕਲਿਆ ਅੱਜ ਮੇਰੇ ਪੁੱਤ ਨੇ ਸਾਰਾ ਕੁਝ ਛੱਡ ਕੇ ਅਗਲੇ ਘਰੇ ਚਲੇ ਜਾਣਾ, ਮੈਂ ਤਾਂ ਰੋਈ ਐ। ਤੇ ਬਾਬਾ ਨਾਨਕ ਜੀ ਕਹਿੰਦੇ ਮਰਦਾਨਿਆਂ ਰਬਾਬ ਛੇੜ, ਖਜ਼ਾਨਾ ਵੰਡੀਏ ਕਰਤਾਰ ਦਾ। ਕਹਿੰਦੇ ਬਾਬਾ ਆਪਾਂ ਕੀ ਵੰਡਾਂਗੇ? ਮਹਾਰਾਜ ਸਾਹਿਬ ਕਹਿੰਦੇ ਵੰਡੇ ਵੰਡਾਂਗੇ, ਇਹਨਾਂ ਨੂੰ ਜਗਾਈਏ, ਕਰੋ ਬੇਨੰਤੀ ਸੁਣੋ ਮੇਰੇ ਮੀਤਾ, ਸੰਤ ਟਹਿਲ ਕੀ ਈਹਾ ਖਾਟ ਚਲੋ ਹਰ ਲਾਹਾ, ਆਗੈ ਬਸਨ ਔਧ ਘਟੇ, ਦਿਨਸ ਰਹਿ ਨਾਰੇ ਮਨ ਗੁਰ ਮਿਲ। ਇਹੋ ਸੰਸਾਰ ਵਿਕਾਰ ਸੰਸੇ ਮੈਂ ਤਰਿਓ ਬ੍ਰਹਮ ਗਿਆਨੀ, ਜਿਸੈ ਜਗਾਏ ਪਿਆਵੈ ਇਹੋ ਰਸ ਕਥ ਕਥਾ ਤਿਨ। ਜਾ ਕੋ ਆਏ ਸੋਈ ਬਿਹਾਜੋ ਹਰ ਗੁਰ ਤੇ ਮਨੈ ਬਸੇਰਾ, ਨਿਜ ਘਰ ਮੈਲ ਪਾਵੋ ਸੁਖ ਸਹਿਜੇ ਬੌਰ। ਹੁਣ ਇਹ ਕਥਾ ਸੁਣ ਕੇ ਪੜ੍ਹ ਕੇ ਬੜਾ ਆਨੰਦ ਆਉਂਦਾ ਵੀ ਜਦੋਂ ਆਪਾਂ ਰਹਿਣਾ ਹੀ ਨਹੀਂ ਇੱਥੇ, ਆਪਣਾ ਕੋਈ ਭੈਣ ਨਹੀਂ ਭਰਾ ਨਹੀਂ, ਵੈਦੋ ਨਾ ਵਾਈ ਭੈਣੋ ਨਾ ਭਾਈ, ਏਕੋ ਸਹਾਈ ਰਾਮ ਹੈ। ਜਗਤ ਮੈਂ ਝੂਠੀ ਦੇਖੀ ਪ੍ਰੀਤ, ਆਪਣੇ ਸੁਖ ਸਿਉ ਹੀ ਸਭ ਲਾਗੇ ਕਿਆ ਦਾਰਾ। ਸਾਰੇ ਕਹਿੰਦੇ ਮਤਬਲੀ ਆ, ਜੀਂਦੇ ਨੂੰ ਮੇਰਾ ਮੇਰਾ ਕਰਦੇ ਤੇ ਮਰੇ ਨੂੰ ਕਹਿੰਦੇ ਤੇਰਾ ਤੇਰਾ ਏ।
ਹਾਂਜੀ, ਉਹੀ ਬੇਬੇ ਬਾਪੂ ਹੁੰਦੇ ਆ ਜਿਹੜੇ ਜੀਂਦੇ ਕਹਿੰਦੇ ਸਾਡੇ ਆ, ਜਦੋਂ ਮਰ ਜਾਂਦੇ ਵਿਚਾਰੇ ਤੇ ਫਿਰ ਸਿਆਣਾ ਕਹਿੰਦਾ ਜੀ ਤੁਹਾਡੇ ਵੱਡਿਆਂ ਦੀ ਰੂਹ ਘੁੰਮਦੀ ਆ, ਹੈਨਾ। ਅੱਜ ਠੇਰਿਆਂ ਦਾ ਜਨਮ ਇੱਥੋਂ ਹੀ ਹੋਇਆ। ਮਾਝਾ ਖਾ ਗਈਆਂ ਕਬਰਾਂ, ਆਪਣਾ ਦੁਆਬਾ ਖਾ ਗਏ ਜਠੇਰੇ ਤੇ ਮਾਲਵਾ ਖਾ ਗਏ ਡੇਰੇ, ਤੇ ਗੁਰੂ ਗ੍ਰੰਥ ਸਾਹਿਬ ਤਾਂ ਇਕੱਲੇ ਰਹਿ ਗਏ। ਦੇਖੋ ਤੁਸੀਂ ਪੜ੍ਹੇ ਲਿਖੇ ਆ ਮੇਰੇ ਮਾਂ ਪਿਓ ਜੀ, ਮੈਂ ਆਸ ਕਰਦਾ ਤੁਸੀਂ ਸਮਝੋਗੇ। ਜਦੋਂ ਅਸੀਂ ਗੁਰੂ ਨੂੰ ਛੱਡ ਕੇ ਦੇਹਧਾਰੀ ਨੂੰ ਮੱਥਾ ਟੇਕਿਆ ਤੇ ਉਹਨੇ ਆਖਿਆ ਵੀ ਤੁਹਾਡੇ ਘਰ 'ਚ ਨਾ ਤੁਹਾਡੇ ਜਿਹੜੇ ਮਰੇ ਆ ਵੱਡੇ, ਉਹਨਾਂ ਦਾ ਫੇਰਾ ਤੋਰਾ ਵਾ। ਕਿਉਂ ਭੈਣੋ, ਇੱਦਾਂ ਹੀ ਆ ਨਾ ਵੀ ਉਹ ਤੁਹਾਡਾ ਕੰਮ ਨਹੀਂ ਬਣਨ ਦਿੰਦੇ, ਤੁਹਾਡੇ ਟਿਕਣ ਨਹੀਂ ਦਿੰਦੇ, ਤੁਹਾਡੇ ਕਲੇ ਰਹਿੰਦੀ ਹੈ। ਤੇ ਫਿਰ ਅਸੀਂ ਕੀ ਕੀਤਾ ਬਾਬਾ ਜੀ ਦੱਸੋ? ਉਹ ਕਹਿੰਦੇ ਉਹਨਾਂ ਦੀ ਜਗ੍ਹਾ ਬਣਾਓ। ਬੋਲੋ ਸਤਨਾਮ। ਬਣ ਗਈ ਕਿ ਨਹੀਂ? ਹੁਣ ਉਹ ਜਗ੍ਹਾ ਹਰ ਥਾਂ ਹਰ ਪੈਲੀ 'ਚ ਬਣ ਗਈ ਤੇ ਕਿਸੇ ਨੂੰ ਇਤਿਹਾਸ ਨਹੀਂ ਪਤਾ, ਸਿਰਫ ਉਹਦੇ ਉੱਤੇ ਲਿਖਿਆ ਹੁੰਦਾ ਫਲਾਣੀ ਗੋਤ ਦੇ ਫਲਾਣੀ ਗੋਤ ਦੇ ਜਠੇਰੇ। ਤੇ ਗੱਲ ਵਿੱਚੋਂ ਕੀ ਹੁੰਦੀ, ਜੇਠਾ ਕਹਿੰਦੇ ਵੱਡੇ ਨੂੰ, ਵੀ ਜਿਹੜੇ ਵੱਡੇ ਆਪਣੇ ਜੀਂਦੇ ਜੀ ਕੋਲੇ ਰਹੇ ਆ ਉਹਨਾਂ ਨੂੰ ਅਸੀਂ ਸੰਭਾਲਿਆ ਨਹੀਂ, ਤੇ ਜਦੋਂ ਮਰ ਗਏ ਹੁਣ ਡਰਦੇ ਹੋਏ ਪੂਜਦੇ ਆ। ਉਹ ਸੂਟ ਵੀ ਲੈ ਕੇ ਜਾਂਦੇ, ਦੇਗ ਵੀ, ਜਲੇਬੀਆਂ ਵੀ, ਪਕੌੜੇ ਵੀ ਖਵਾਉਣੇ, ਆਖੋ ਸਤਨਾਮ। ਜਿੱਦਾਂ ਇੱਕ ਮੇਰੇ ਵਰਗਾ ਫਕੰਡੀ ਸੀ ਨਾ, ਕਿਉਂਕਿ ਵੇਖੋ ਸਾਰਿਆਂ ਨਾਲ ਰਹਿਣਾ ਪੈਂਦਾ ਆਪਾਂ ਪ੍ਰਚਾਰਕਾਂ। ਉਹਨੇ ਨਾ ਕਿਸੇ ਵਿਚਾਰੀ ਮਾਤਾ ਨੂੰ ਡਰਾਤਾ, ਕਹਿੰਦੇ ਤੁਹਾਡਾ ਜਿਹੜਾ ਬਾਪੂ ਬਜ਼ੁਰਗ ਮਰਿਆ ਨਾ ਉਹਦੀ ਰੂਹ ਭਟਕਦੀ ਆ, ਉਹ ਰੂਹ ਭਟਕਦੀ ਫਿਰਦੀ ਆ ਤੇ ਉਹ ਤੇ ਮੰਗਦਾ ਆਪਣਾ ਹਿੱਸਾ। ਉਹ ਕਹਿੰਦੇ ਜੀ ਕੀ ਕੀ ਮੰਗਦਾ? ਕਹਿੰਦਾ ਬਿਸਤਰਾ। ਉਹਨਾਂ ਲਿਆ ਤਾ। ਸਮਝਾਉਣ ਲਈ ਸਿਰਫ ਸਾਖੀ ਗਵਾਹੀ ਹੁੰਦੀ ਵੀ ਜਾਗ ਪਈਏ ਕਿਤੇ, ਪਰ ਮੈਨੂੰ ਨਹੀਂ ਲੱਗਦਾ ਆਖੋ ਸਤਨਾਮ। ਗਾਲਾਂ ਜ਼ਰੂਰ ਕੱਢਣਗੇ ਚਾਰ ਕੁ, ਨਾਲੇ ਭਾਈ ਸਾਹਿਬ ਨੂੰ ਕਹਿਣਗੇ ਵੀ ਕਿੱਥੋਂ ਲਿਆਂਦੇ ਬਾਬੇ, ਕਿਉਂਕਿ ਭਾਈ ਸਾਹਿਬ ਵਿਦੇਸ਼ਾਂ 'ਚ ਸੁਣਦੇ ਆ। ਤੇ ਆ ਵਿਚਾਰਿਆਂ ਨਾਲ ਅੱਜ ਆਪ ਜੀ ਦੇ ਦਰਸ਼ਨ ਹੋਏ। ਜਿਹੜਾ ਸ਼ੌਂਕ ਰੱਖਦਾ ਸੱਚ ਨਾ, ਉਹ ਬੰਦਾ ਸੱਚੇ ਨੂੰ ਸੱਦੂਗਾ, ਉਹਨੇ ਪਿਆਰ ਕਰਨਾ ਜਿਹਦੇ ਅੰਦਰ ਦੂਜੇ ਨੇ ਥੋੜ੍ਹਾ ਉਹਨਾਂ ਕਹਿਣਾ kirtan ਵਾਲੇ ਵਿਚਾਰੇ ਚਾਰ ਸ਼ਬਦ ਲਾਓ, ਕਥਾ ਨਹੀਂ ਕਰਨੀ, ਆਖੋ ਸਤਨਾਮ। ਨਾ ਕੋਈ ਸੁਣੇ। ਮੇਰਾ ਇੱਕ ਮਿੱਤਰ ਬਾਹਰ ਅਮਰੀਕਾ ਤੇ ਉਹ ਕਹਿੰਦਾ ਮੇਰਾ ਇੱਕ ਸੱਜਣ ਨਾ ਦੋ ਨੰਬਰ ਦਾ ਕੰਮ ਕਰਦਾ, ਦੋ ਨੰਬਰ ਦਾ। ਕਹਿੰਦਾ ਮੈਨੂੰ ਕਹਿੰਦਾ ਵੀ ਆਪਾਂ ਗੁਰਦੁਆਰੇ ਉਦੋਂ ਜਾਇਆ ਕਰਨਾ ਜਦੋਂ kirtan ਹੋਵੇ, ਕਥਾ 'ਚ ਨਹੀਂ ਜਾਣਾ, ਆਖੋ ਵਾਹਿਗੁਰੂ। ਕਹਿੰਦਾ ਕਾਰਨ ਕੀ? ਕਹਿੰਦਾ ਵੀ kirtan ਵਾਲੇ kirtan ਕਰਦੇ, ਆਪਾਂ ਇੱਕ ਦੋ ਡਾਲਰ ਰੱਖੀਦੇ ਆ, ਪ੍ਰਸ਼ਾਦ ਲਈਦਾ ਤੇ ਬੜਾ ਰਸ ਹੈ। ਕਹਿੰਦਾ ਜਦੋਂ ਕਥਾ ਵਾਲਾ ਹੁੰਦਾ ਏ ਉਦੋਂ ਨਹੀਂ ਜਾਣਾ, ਇਹ ਗੱਲ ਇਦਾਂ ਦੀ ਕਰ ਦਿੰਦਾ, ਮੁੜ ਕੇ ਕੰਮਕਾਰ ਕਰਨਾ ਹੁੰਦਾ ਚੇਤਾ ਆਈ ਜਾਂਦਾ, ਆਖੋ ਸਤਨਾਮ। ਇਹਦਾ ਮਤਲਬ ਇਹ ਹੈ, ਕਹਿੰਦਾ ਵੀ kirtan 'ਚ ਜਾਓ ਵੀ ਨਾ ਆਪਾਂ ਨੂੰ ਰਾਗ ਦਾ ਪਤਾ, ਨਾ ਸ਼ਬਦ ਦਾ ਪਤਾ, ਨਾ ਅਰਥ ਪਤਾ, ਬਾਬਾ ਰੂਹ ਨਾ ਗਾ ਰਿਹਾ, ਬਾ ਮਰਜ਼ੀ ਨਾਲ ਇੱਕ ਦੋ ਰੱਖੋ ਡਾਲਰ ਤੇ ਭਲਾ ਹੋਵੇ, ਹਨਾ। ਕਹਿੰਦਾ ਆਪਾਂ ਆਪਾਂ ਟਾਈਮ ਬਦਲੀਏ ਗੁਰਦੁਆਰੇ ਦਾ। ਉਹ ਬੜਾ ਬੰਦਾ ਜੁੜਿਆ ਸੀ। ਕਹਿੰਦਾ ਮੈਂ ਕਿਹਾ ਸੱਜਣਾ ਕਥਾ kirtan ਦਾ ਟਾਈਮ ਤੇ ਬਦਲ ਦੇਂਗਾ, ਬੋਲੋ ਵਾਹਿਗੁਰੂ, ਵੀ ਤੇਰਾ ਤੇਰਾ ਮਕਸਦ ਇਹੋ ਆ ਨਾ ਵੀ ਸੱਚ ਬੋਲਦਾ ਤੇ ਮੈਨੂੰ ਚੁੱਭਦਾ, ਵੀ ਤੂੰ ਟਾਈਮ ਕਥਾ ਦਾ ਬਦਲ ਦੇਂਗਾ, ਪਰ ਜਿੱਦਣ ਤੇਰੀ ਮੌਤ ਦਾ ਟਾਈਮ ਆਇਆ ਉਹ ਨਹੀਂ ਬਦਲਿਆ ਜਾਣਾ, ਆਖੋ ਸਤਨਾਮ।
ਨਹੀਂ ਬਦਲਿਆ ਜਾਣਾ। ਜਦੋਂ ਉੱਪਰੋਂ ਆਵਾਜ਼ ਆਈ ਨਾ ਤੇ ਸਵਾਸ ਆਪਣੇ ਮੁੱਕੇ, ਤੇ ਫਿਰ ਉਹ ਟਾਈਮ ਨਾ ਗਾਂਹ ਪਿਛਾਂਹ ਹੋਣਾ। ਇੱਕ ਰੱਤੀ ਬਿਲਮ ਨਾ ਦੇਵਣੀ ਵਣਜਾਰਿਆ ਮਿੱਤਰਾ, ਉਹ ਨੀ ਤਕੜੇ ਪਾਏ। ਉਹ ਨਹੀਂ ਵੇਂਦਾ ਵੀ ਇਹ ਡਾਕਟਰ ਵੇਖਣਗੇ ਮਰੀਜ਼ ਜਾਂ ਪੈਸੇ ਵਾਲਾ ਬੰਦਾ ਜਾਂ ਵੱਡਾ। ਉਹ ਕਹਿੰਦਾ ਗੁਰਮੁਖਾ ਵੇਖੀ ਕਿਤੇ ਤੂੰ ਕਥਾਵਾਚਕ ਨੂੰ ਗਾਲਾਂ ਨਾ ਕੱਢ, ਮੰਦਾ ਨਾ ਬੋਲੋ, ਵਿਚਾਰਾ ਸ਼ਬਦਾਂ ਦੇ ਅਰਥ ਕਰਨ ਦਿਆ, ਬਾਣੀ ਦੀ ਹਰ ਪੰਕਤੀ ਲਿਆ ਲਿਆ ਕੇ ਬੋਲਣ ਦਿਆ, ਤੇ ਤੂੰ ਅੱਜ ਤੋਂ ਬਾਅਦ ਇਹ ਸ਼ਬਦ ਨਹੀਂ ਕਹਿਣਾ ਵੀ ਆਪਾਂ ਟਾਈਮ ਬਦਲ ਗਏ। ਤੂੰ ਆਪਣੀ ਜ਼ਿੰਦਗੀ ਦਾ ਤਰੀਕਾ ਬਦਲ, ਗੁਰਦੁਆਰੇ ਦਾ ਟਾਈਮ ਨਾ ਬਦਲ, ਨਾ ਭਾਈ ਦੀ ਸੋਚ ਨੂੰ ਬਦਲ, ਤੂੰ ਆਪਣੀ ਸੋਚ ਬਦਲ। ਤੂੰ ਜਿੱਥੇ ਗਲਤ ਆ ਤੈਨੂੰ ਲੱਗਦਾ ਵਾ। ਸੋ ਉਹ ਵਿਚਾਰੀ ਮਾਤਾ ਨੂੰ ਕਹਿੰਦਾ ਬਿਸਤਰਾ ਦਿਓ, ਉਹਨਾਂ ਦੇਤਾ, ਸੂਟ ਦਿਓ ਦੇਤਾ, ਪੱਗ ਕਿਉਂ ਦੇਤਾ। ਤੇ ਫਿਰ ਉਹ ਕਹਿੰਦਾ ਵੀ ਉਹਦੇ ਗੁੱਟ ਤੇ ਕੜਾ ਸੀ ਸੋਨੇ ਦਾ, ਜਦੋਂ ਉਹਦੀ ਡੈਥ ਹੋਈ ਨਾ, ਉਹ ਕੜਾ ਤੁਸੀਂ ਲਾਇਆ ਰਾਤ ਨੂੰ? ਕਹਿੰਦੇ ਲਾਇਆ। ਕਹਿੰਦੇ ਫਿਰ ਉਹ ਮੰਗਦਾ ਹੁਣ, ਆਖੋ ਸਤਨਾਮ। ਜਿਹੜਾ ਮੈਂ ਕਹਿੰਦਾ ਜਠੇਰੇ ਦਾ ਜਨਮ ਕਿੱਥੋਂ ਹੋਇਆ, ਵੀ ਅਸੀਂ ਪੜ੍ਹੇ ਲਿਖੇ ਇੰਨੇ ਸੁਲਝੇ ਹੋਏ, ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹ ਨਹੀਂ ਸਕੇ। ਜਾਗਤ ਜੋਤ ਜਪੈ ਨਿਸਬਾਸਰ, ਏਕ ਬਿਨਾ ਮਨ ਨੈਕ ਨਾ ਆਨੈ, ਪੂਰਨ ਪ੍ਰੇਮ ਪ੍ਰਤੀਤ ਸਜੈ ਬ੍ਰਤ ਗੋਰ ਮੜੀ ਮਟ ਭੂਲ ਨਾ ਮਾਨੇ। ਉਹ ਮਾਤਾ ਨੂੰ ਕਹਿੰਦੇ ਕੜਾ ਦੇ ਦੇ। ਉਹ ਵਿਚਾਰੀ ਭੋਲੀ ਭਾਲੀ, ਉਹਨੇ ਕੜਾ ਲਿਆ ਤਾਂ। ਫਿਰ ਕਹਿੰਦੇ ਦੋ ਛਾਪਾਂ ਉਹ ਵੀ ਦਿਓ। ਫਿਰ ਕਹਿੰਦੇ ਉਹਦਾ ਪਰਸ ਕੱਢਿਆ ਜਿਹੜਾ ਜਦੋਂ ਸੰਸਕਾਰ ਹੋਣ ਤੋਂ ਪਹਿਲਾਂ ਨਵਾਇਆ, ਉਹਦੇ ਬਟੂਏ ਵਿੱਚ ਕਿੰਨੇ ਹਜ਼ਾਰ ਰੁਪਈਆ ਸੀ। ਵੀ ਇੱਕ ਵਹਿਮ ਆ ਨਾ, ਡਰ ਗਿਆ ਬੰਦਾ ਵੀ ਉਹਦੀ ਰੂਹ ਭਟਕ ਰਹੀ, ਉਹ ਮੰਗਦਾ ਏ, ਉਹ ਵਿਚਾਰੇ ਸਾਰਾ ਕੁਝ ਲਿਆ ਤਾ। ਉੱਥੇ ਕੋਈ ਸੁਲਝਿਆ ਹੋਇਆ ਤੁਹਾਡੇ ਵਰਗਾ ਪਤਵੰਤਾ ਸੀ, ਉਹਨੇ ਵੇਖਿਆ ਵੀ ਸਾਰਾ ਟੱਬਰ ਪੜ੍ਹਿਆ ਲਿਖਿਆ ਹੋ ਕੇ ਵੀ ਇਹਦੇ ਸਕੰਜੇ 'ਚ ਫਸ ਗਿਆ। ਦੁਬਿਧਾ ਬੜੀ ਮਾੜੀ ਚੀਜ਼ ਹੈ। ਤੁਸੀਂ ਦੁਬਿਧਾ ਪਾ ਦਿਓ ਨਾ ਕਿਸੇ ਨੂੰ ਵੀ ਉੱਥੇ ਭੂਤ ਰਹਿੰਦਾ, ਸੁਭਾਵਕ ਹੀ ਬੰਦੇ ਦੇ ਅੰਦਰ ਉਹ ਗੱਲ ਬਹਿਣੀ, ਰਾਤ ਨੂੰ ਉਹਨੇ ਉੱਧਰ ਨਹੀਂ ਜਾਣਾ ਵੀ ਉੱਥੇ ਰਹਿੰਦਾ। ਤੇ ਜਿਹੜੇ ਆ ਨਿਹੰਗ ਸਿੰਘ ਗੁਰੂ ਕੀਆਂ ਫੌਜਾਂ, ਮੈਂ ਕਈ ਵਾਰੀ ਵੇਖਿਆ ਉਹ ਮੜੀਆਂ 'ਚ ਡੇਰੇ ਲਾਉਂਦੇ। ਉਹ ਜਿੱਥੇ ਸੰਸਕਾਰ ਹੁੰਦਾ ਨਾ, ਇੱਕ ਵੀਡੀਓ 'ਚ ਵੇਖਿਆ ਨਿਹੰਗ ਸਿੰਘ ਉੱਥੇ ਬਿਸਤਰਾ ਵਿਛਾ ਕੇ ਰਗੜਾ ਲਾ ਕੇ ਤੇ ਲੰਮੇ ਪਏ ਸਰਾਂ ਬਾਂਹ ਰੱਖ ਕੇ ਜਿੱਥੇ ਸੰਸਕਾਰ ਹੁੰਦਾ। ਤੇ ਉਹਨਾਂ ਨੂੰ ਕਿਉਂ ਨਹੀਂ ਕੁਝ ਹੋਇਆ? ਕਿਉਂਕਿ ਉਹ ਆਜ਼ਾਦ ਨੇ, ਉਹਨਾਂ ਦਾ ਅੰਦਰ ਆਜ਼ਾਦ ਹੋ ਗਿਆ ਏ ਵੀ ਮੌਤ ਆਉਣੀ ਆਉਣੀ ਆ, ਲੈ ਆ ਜੇ। ਜਿੰਨਾ ਚਿਰ ਅਸੀਂ ਆਜ਼ਾਦ ਨਹੀਂ ਹੁੰਦੇ ਓਨਾ ਚਿਰ ਸਾਨੂੰ ਮਰਨਾ ਪੈਣਾ ਰੋਜ਼ ਡਰ ਡਰ ਕੇ। ਚੰਗੇ ਭਲੇ ਸਕੇ ਭਰਾਵਾਂ 'ਚ ਕੰਧਾਂ ਵੱਜੀਆਂ, ਭੈਣਾਂ ਦੂਰ ਹੋ ਗਈਆਂ, ਕਈ ਰਿਸ਼ਤੇ ਤਬਾਹ ਹੋ ਗਏ ਇਸੇ ਕਰਕੇ ਵੀ ਇਹਨੇ ਸਾਨੂੰ ਕੀਤਾ, ਉਹਨੇ ਕੀਤਾ। ਵਹਿਮ ਬੜੀ ਮਾੜੀ ਚੀਜ਼ ਹੈ ਤੇ ਇਹ ਕੱਢਣਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ, ਹੋਰ ਨਹੀਂ ਕਿਸੇ ਨੇ ਕੱਢਣਾ। ਹਾਂਜੀ, ਬਾਬੇ ਦੀ ਬਾਣੀ ਕਹਿੰਦੀ ਹੈ ਕਿ ਕਬੀਰ ਸਾਚਾ ਸਤਿਗੁਰ ਕਿਆ ਕਰੇ, ਜਿਉ ਸਿੱਖਾਂ ਮੈਂ ਚੂਕ, ਅੰਧੇ ਏਕ ਨਾ ਲਾਗਈ ਜਿਉ ਬਾਂਸ। ਕਹਿੰਦੇ ਗੁਰੂ ਕੀ ਕਰੂਗਾ, ਇੱਧਰ ਦੀ ਸੁਣ ਕੇ ਇੱਧਰ ਦੀ ਕੱਢ ਦਿੰਦੇ ਆ। ਪੂਰਾ ਪ੍ਰਭ ਆਰਾਧਿਆ ਪੂਰਾ ਜਾ ਕਾ, ਨਾਨਕ ਪੂਰਾ ਪਾਇਆ ਪੂਰੇ ਕੇ। ਉਹ ਕਹਿੰਦਾ ਪਰਸ ਵੀ ਲੈ ਲਿਆ, ਸੋਨਾ ਵੀ ਲੈ ਲਿਆ, ਛਾਪਾਂ ਵੀ ਘਰ ਵਾਲੇ ਦੇਈ ਜਾਣ। ਇੱਕ ਸੁਲਝਿਆ ਹੋਇਆ ਬੰਦਾ ਸੀ, ਉਹਨੇ ਕਿਹਾ ਇਹਦਾ ਪਾਜ ਗੇੜਨਾ ਏ।
ਉਹ ਕਹਿੰਦਾ ਵੀ ਬਾਬਾ ਜੀ ਚਲੋ ਜੋ ਕੁਝ ਤੁਸੀਂ ਲੈ ਲਿਆ, ਪਰ ਜਿਹੜੇ ਬਜ਼ੁਰਗਾਂ ਦਾ ਤੁਸੀਂ ਲਿਆ ਨਾ, ਉਹਨਾਂ ਨੂੰ ਰੋਜ਼ ਇੱਕ ਟੀਕਾ ਵੀ ਲੱਗਦਾ, ਸ਼ੂਗਰ ਸੀ। ਬੋਲੋ ਵਾਹਿਗੁਰੂ, ਸ਼ੂਗਰ ਸੀ ਤੇ ਟੀਕਾ ਲਿਆਂਦਾ ਭਰ ਕੇ। ਕਹਿੰਦੇ ਵੀ ਹੁਣ ਕੁੜਤਾ ਤਾਂ ਕਰੋ, ਧੁੰਨੀ 'ਚ ਲੱਗਦਾ। ਕਹਿੰਦਾ ਹੈ ਸ਼ੂਗਰ ਦਾ ਟੀਕਾ ਜਿਹਨਾਂ ਨੂੰ ਜ਼ਿਆਦੀ ਹੈ ਨਾ, ਉਹ ਨਾਭੀ 'ਚ ਲੱਗਦਾ। ਉਹਨਾਂ ਪੂਰਾ ਟੀਕਾ ਭਰ ਲਿਆ, ਦੋਵਾਂ ਨੇ ਬਾਹਾਂ ਫੜ ਲਈਆਂ। ਕਹਿੰਦਾ ਤੌਬਾ ਦਵਾਈ ਵੇਖਿਓ ਟੀਕਾ ਨਾ ਲਾ ਦਿਓ। ਕਹਿੰਦੇ ਕੀ ਹੋਇਆ? ਕਹਿੰਦਾ ਮੈਂ ਸਾਰਾ ਝੂਠ ਮਾਰਿਆ, ਇਹ ਇਹਨਾਂ ਨੂੰ ਲੁੱਟਣ ਵਾਸਤੇ ਮੈਂ ਪ੍ਰਪੰਚ ਰਚਿਆ ਏ, ਤੇ ਨਾ ਕੋਈ ਤੁਹਾਡੀ ਰੂਹ ਭੜਕਦੀ ਤੇ ਨਾ ਕੋਈ ਗੱਲਬਾਤ ਹੈ, ਮਨ ਮੇਰਾ ਭੜਕਦਾ ਵੀ ਮੇਰਾ ਹੀ ਰੋਜੀ ਰੋਟੀ ਆ ਤੇ ਮੈਂ ਤੁਹਾਨੂੰ ਡਰਾਊਂਗਾ ਤੇ ਪਾਊਂਗਾ। ਆਖੋ ਵਾਹਿਗੁਰੂ। ਇਹ ਸੱਚਾਈ ਹੈ ਗੁਰਮੁਖੋ, ਬਾਬਾ ਨਾਨਕ ਜੀ ਨੂੰ ਲੋਕਾਂ ਪੱਥਰ ਮਾਰੇ, ਕੋਈ ਆਖੈ ਭੂਤ ਨਾ ਕੋ ਕਹੈ ਬੇਤਾਲਾ। ਦਸਵੇਂ ਪਾਤਸ਼ਾਹ ਨੇ ਸਾਰਾ ਸਰਬੰਸ ਵਾਰਤਾ ਸਾਨੂੰ ਕੱਢਣ ਵਾਸਤੇ, ਤੇ ਪਖੰਡ ਲਈ ਇੰਨਾ ਖਪਣਾ ਨਹੀਂ ਪੈਂਦਾ ਜਿੰਨਾ ਮੈਂ ਖਪਣ ਦਿਆਂ। ਆਖੋ ਵਾਹਿਗੁਰੂ। ਵੇਖੋ ਤੁਸੀਂ ਗੁਰਮੁਖੋ ਸੁਲਝੇ ਆ, ਕੋਈ ਵੀ ਕਥਾਵਾਚਕ kirtan ਵਾਲਾ ਜੇ ਚਲੋ ਗਿਆਰਾਂ ਇੱਕੀ ਸੇਵਾ ਮੰਗਦਾ ਤੇ ਚੰਗੇ ਬੰਦੇ ਦੇ ਸਕਦੇ, ਨਹੀਂ ਤੇ ਆਮ ਬੰਦੇ ਹੌਕਾ ਲੈ ਜਾਂਦੇ ਵੀ ਹੈਂ ਕਥਾ ਤੇ ਇੱਕ ਘੰਟਾ ਕਰਨੀ ਤੇ ਇੰਨੇ ਪੈਸੇ ਕਾਹਤੋਂ ਦੇਣੇ। ਆਖੋ ਵਾਹਿਗੁਰੂ। ਤੇ ਜਿਹੜੇ ਪਖੰਡੀ ਬੰਦੇ ਆ, ਜਿਨ੍ਹਾਂ ਨੇ ਨਾ ਸਪੀਕਰ ਲਾਉਣਾ ਨਾ ਖਪਣਾ, ਉਹਨਾਂ ਸਿਰਫ ਇੱਕ ਧਾਗਾ ਦੇ ਕੇ ਤੁਹਾਨੂੰ ਇਹੋ ਜਿਹੀ ਦੁਬਿਧਾ ਚ ਪਾਉਣਾ, ਇੱਕ ਮਿੰਟ 'ਚ ਇੱਕ ਲੱਖ ਰੁਪਈਆ ਲੈ ਲੈਣਾ ਤੁਹਾਡੇ ਤੋਂ, ਤੇ ਨਾਲੇ ਪੱਕਾ ਬੰਨ੍ਹ ਦੇਣਾ ਵੀ ਜਦੋਂ ਬੱਚਿਆਂ ਦੀ ਬਾਹਰੋਂ ਤਨਖਾਹ ਆਊਗੀ ਤੇ ਉਹਦੇ ਵਿੱਚੋਂ ਇੱਕ ਸਾਡੇ ਕੋਲ ਪਹੁੰਚਣਾ, ਨਹੀਂ ਤੇ ਫੇਰ ਭੂਤਨੇ ਆ ਜਾਣਗੇ। ਆਖੋ ਸਤਨਾਮ। ਤੇ ਗੁਰਬਾਣੀ ਕਹਿੰਦੀ ਸਤਿਗੁਰੂ ਬਾਝੋਂ ਗੁਰ ਨਹੀਂ ਕੋਈ ਨਗੁਰੇ ਕਾ ਹੈ। ਇੰਨਾ ਗਿਆਨ, ਇੰਨੀਆਂ ਕਥਾ ਆਪਾਂ ਤਾਂ ਹੀ ਪੜ੍ਹਦੇ ਹਾਂ ਵੀ ਆਪਾਂ ਗੁਰੂ ਵਾਲੇ ਬਣੀਏ, ਬਾਬੇ ਨਾਨਕ ਨੂੰ ਯਾਦ ਕਰੀਏ। ਦਸਵੇਂ ਪਿਤਾ ਨੇ ਆਪਣੇ ਬੱਚਿਆਂ ਤੇ ਖਫਣ ਤੱਕ ਨਹੀਂ ਪਾਇਆ, ਉਹਨੇ ਬੱਚਿਆਂ ਦੇ ਸੰਸਕਾਰ ਨਹੀਂ ਕੀਤੇ। ਇੱਕ ਸਾਨੂੰ ਯਾਦ ਕਰਨ ਵਾਸਤੇ ਇਹ ਵੀ ਨਾਅਰਾ ਲਾਇਆ, ਪੰਥ ਵਸੇ ਮੈਂ ਉਜੜਾਂ ਮਨ ਚਾਉ ਘਨੇਰਾ। ਮੇਰੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਕਹਿਣ ਲੱਗੇ, ਭੈਣੇ ਤੂੰ ਰੋਨੀ ਐ, ਤੇਰੀ ਧੀ ਦਾ ਵਿਆਹ ਏ, ਇਹਨੇ ਚਲੀ ਜਾਣਾ ਆਪਦੇ ਘਰੇ, ਪਰ ਅਸੀਂ ਸਾਰੀ ਸੰਗਤ ਨੂੰ ਕੁਝ ਸੁਣਾਉਣਾ ਚਾਹੁੰਦੇ, ਮਰਦਾਨਿਆਂ ਰਬਾਬ ਛੇੜ। ਇਹਨਾਂ ਨੂੰ ਦੱਸੀਏ ਵੀ ਤੇਰੀ ਧੀ ਦਾ ਵਿਆਹ ਹੋਣਾ ਏ, ਹੋ ਸਕਦਾ ਉਹ ਮਹੀਨੇ ਬਾਅਦ, ਛੇ ਮਹੀਨੇ ਬਾਅਦ ਘਰ 'ਚ ਵਾਪਸ ਆਵੇਗੀ ਮਿਲਣ ਭਰਾਵਾਂ ਨੂੰ, ਮਾਂ ਨੂੰ। ਪਰ ਇੱਕ ਗੱਲ ਯਾਦ ਰੱਖਿਓ ਦੁਨੀਆ ਦੇ ਲੋਗੋ, ਜਿਹੜਾ ਦੁਨੀਆ ਤੋਂ ਉਸ ਘਰੇ ਚਲੇ ਗਿਆ ਉਹਨੇ ਮੁੜ ਕੇ ਨਹੀਂ ਆਉਣਾ। ਆਖੋ ਸਤਨਾਮ। ਉਹਨੇ ਮੁੜ ਕੇ ਨਹੀਂ ਜੀ ਆਉਣਾ, ਇਸ ਕਰਕੇ ਅਮਲ ਕਰੋ। ਉੱਥੇ ਫਿਰ ਮਹਾਰਾਜ ਨੇ ਬਚਨ ਉਚਾਰੇ, ਸੰਬਤ ਸਾਹਾ ਲਿਖਿਆ ਮਿਲ ਕਰ ਪਾਵੋ ਤੇਲ, ਦੇਹੋ ਸੱਜਣ ਅਸੀਸੜੀਆਂ ਜਿਉ ਘਰ ਘਰ ਇਹੋ ਪਹੁੰਚਾ। ਕਹਿੰਦੇ ਜਿੰਨੇ ਆਪਾਂ ਭੋਗ ਤੇ ਆਏ ਆ ਸਭ ਦੀ ਵਾਰੀ ਆਉਣੀ।
ਕਿੰਨਾ ਸਕੂਨ ਮਿਲਦਾ ਵੀ ਜਦੋਂ ਚਲੇ ਜਾਣਾ ਉਸ ਘਰੇ, ਫਿਰ ਨਾ ਚੋਰੀ, ਨਾ ਨਿੰਦਿਆ, ਨਾ ਈਰਖਾ, ਨਾ ਨਸ਼ਾ, ਫਿਰ ਬੰਦਾ ਸਾਰੇ ਕੰਮ ਛੱਡਦਾ। ਤਾਂ ਮੇਰੇ ਗੁਰੂ ਨੇ ਮਰਗ ਦੇ ਭੋਗ ਤੇ ਕਥਾ ਕਰਨ ਲਈ ਆਖਿਆ ਸੀ, kirtan ਵਾਸਤੇ, ਹੋਰ ਕੋਈ ਗੱਲ ਨਹੀਂ। ਤੁਸੀਂ ਨਾਮ ਹੀ ਕਰਾਉਂਦੇ ਨਾ, ਕੱਲਾ ਪਾਠ ਕਰਕੇ ਲੰਗਰ ਛਕਦੇ ਚਲੇ ਜਾਣਾ ਸੀ। ਇਹ ਕੰਮ ਮਹਾਰਾਜ ਨੇ ਕਿਉਂ ਆਖਿਆ ਵੀ ਅੱਜ ਕਿੰਨੀਆਂ ਰੂਹਾਂ ਨੇ ਦਰਸ਼ਨ ਹੋਏ, ਤੁਹਾਡੇ ਚਿਹਰੇ ਦੱਸਦੇ ਵੀ ਤੁਸੀਂ ਕਿੰਨੇ ਪਿਆਰ ਨਾਲ ਸੁਣਿਆ, ਉੱਠ ਉੱਠ ਕੇ ਮੈਨੂੰ ਪਿਆਰ ਵੀ ਦਿੱਤਾ ਸੰਗਤਾਂ ਨੇ। ਇਹ ਹੁੰਦਾ ਸਰਵਣ ਭਗਤੀ। ਮੰਨੇ ਨਾ ਕੋਈ ਮੰਨੇ, ਫਰਕ ਪੈਂਦਾ ਏ। ਹੁਣ ਅਸੀਂ ਰੋਜ਼ ਆਪਣੇ ਸ਼ਡਿਊਲ 'ਚ ਵਿਚਰਦੇ ਹਾਂ। ਹੁਣ ਜਿਹੜੇ ਭਾਈ ਸਾਹਿਬ ਨੇ ਸਾਨੂੰ ਸੱਦਾ ਦਿੱਤਾ ਏ, ਮੇਰੇ ਖਿਆਲ ਅਮਰੀਕਾ ਰਹਿੰਦੇ, ਆਖੋ ਸਤਨਾਮ, ਸੱਤ ਸਮੁੰਦਰੋਂ ਪਾਰ ਉਹ ਸੁਣਦੇ ਤੇ ਅੱਜ ਇੱਥੇ ਆਏ ਨਾ, ਸ਼ਾਇਦ ਆਏ ਵੀ ਹੋਣ, ਕਿਉਂਕਿ ਗੁਰਬਾਣੀ 'ਚ ਮੈਂ ਘੱਟ ਜ਼ਿਕਰ ਨਾਂ ਨਹੀਂ ਲੈਂਦਾ ਹੁੰਦਾ ਕਿਸੇ ਦਾ, ਸਾਰੇ ਆਪਾਂ ਪਰਿਵਾਰ ਹਾਂ, ਨਾਂ ਇੱਕੇ ਸਾਹਿਬ ਦਾ ਹੀ ਹੁੰਦਾ। ਗੱਜ ਕੇ ਆਖੋ ਸਤਨਾਮ। ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ। ਤੇ।